ਹਰ ਪਿੰਡ ਦੇ ਵਿੱਚ ਅਸੀਂ, ਤੇਰਾਂ ਹਜ਼ਾਰ ਪਿੰਡ ਹੈ ਲਗਭਗ, ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਜੀ। ਬਹੁਤ ਵੱਡੇ ਪੁੰਨ ਦਾ ਕੰਮ ਹੈ ਇਹ, ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ। ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚ ਜਾਣਗੇ। ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ। ਕੋਈ ਟਰੈਕ ਐਂਡ ਫੀਲਡ ਜਾਊਗਾ, ਕੋਈ ਕਬੱਡੀ ਵੱਲ ਜਾਊਗਾ, ਕੋਈ ਗੋਲਾ ਸਿੱਟੂਗਾ, ਕੋਈ ਵਾਲੀਬਾਲ ਖੇਡੂਗਾ, ਪਰ ਗਰਾਊਂਡ ਬਣਾਉਣੇ ਪੈਣਗੇ। ਹੁਣ ਅਸੀਂ ਵੀ ਛੋਟੇ ਹੁੰਦੇ ਸੀ, ਤੁਹਾਡੇ ਚੋਂ ਮੇਰੇ ਖਿਆਲ ਚ ਕਈ ਸਾਡੇ ਸੀਨੀਅਰ ਵੀ ਨੇ, ਅਸੀਂ ਥਾਪੀਆਂ ਨਾਲ ਕ੍ਰਿਕਟ ਖੇਡਦੇ ਰਹੇ ਹਾਂ, ਜਿਹੜੀ ਥਾਪੀ ਨਾਲ ਬੇਬੇ ਕੱਪੜੇ ਧੋਂਦੀ ਹੁੰਦੀ ਸੀ। ਔਰ ਥਾਪੀ ਵੀ ਚੋਰੀਓਂ ਲੈ ਕੇ ਜਾਣੀ, ਕਿਉਂਕਿ ਜੋ ਕ੍ਰਿਕਟ ਵਾਲੀ ਹੈ ਉਹ ਥਾਪੀ ਉੱਚੜ ਜਾਂਦੀ ਸੀ, ਬਾਅਦ ਚੋਂ ਕੱਪੜੇ ਪਾੜਨ ਲੱਗ ਜਾਂਦੀ ਸੀ। ਸਾਨੂੰ ਤਾਂ ਬੈਟ ਹੀ ਨਹੀਂ ਮਿਲੇ ਜੀ, ਨਾ ਸਾਨੂੰ ਬਾਲ ਮਿਲੀ, ਨਾ ਹੀ ਸਾਨੂੰ ਗਰਾਊਂਡ ਮਿਲਿਆ ਜੀ। ਫਿਰ ਵੀ ਅਸੀਂ ਸ਼ੁਭਮਨ ਗਿੱਲ, ਹਰਭਜਨ ਸਿੰਘ, ਅਰਸ਼ਦੀਪ ਅਸੀਂ ਦੇਸ਼ ਨੂੰ ਪੈਦਾ ਕਰਕੇ ਦੇ ਰੱਖੇ ਨੇ। ਹਾਕੀ ਕਿਵੇਂ ਖੇਡਦੇ ਸੀਗੇ ਜੀ? ਡੰਡਾ ਤੋੜ ਕੇ ਜੀ।